ਮੇਰੇ ਲਾਗੇ ਜੇ ਮੁੰਡੇ ਮੇਰੇ ਸੱਜਣ ਚਿੱਟਾ ਪੀਂਦੇ ਸੀ ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਕਿ ਯਾਰ ਮਾੜੀ ਚੀਜ਼ ਆ, ਨਾ ਕਰੋ। ਉਹ ਪਤਾ ਨਹੀਂ ਲੱਗਾ ਕਦੋਂ ਮੇਰੇ ਕੋਲ ਉਹ ਚੀਜ਼ ਆ ਗਈ।
ਕਿ 10-11 ਸਾਲ ਤਾਂ ਬਹੁਤ ਵੱਡੇ ਟਾਈਮ ਪੀਰੀਅਡ ਹੈ ਜਿਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਨਸ਼ਾ ਤੁਸੀਂ ਕੀਤਾ, ਚਿੱਟਾ, ਸਮੈਕ, ਇਹ ਸਾਰੀਆਂ ਚੀਜ਼ਾਂ ਤਾਂ ਸਰੀਰ ਗਾਲ ਕੇ ਰੱਖ ਦਿੰਦੀਆਂ ਨੇ।
ਜੀ, ਜੇ ਮੈਂ ਕਹਾਂ ਕਿ ਮੈਂ ਇੰਨੇ ਸਾਲ ਨਸ਼ਾ ਕੀਤਾ ਤੇ ਉਹਨਾਂ ਦੇ ਵਿੱਚੋਂ ਮੈਂ 8 ਸਾਲਾ ਬਾਂਹ ਤੇ ਲਾਇਆ। ਇਹ ਮੇਰੀ ਬਾਂਹ ਡੈੱਡ ਹੋ ਗਈ। ਰਾਤ ਨੂੰ ਮੈਂ ਸੌਂਦਾ ਸੀ ਕਿ ਮੇਰੀ ਬਾਂਹ ਨਹੀਂ ਸੀ ਕੰਮ ਕਰਦੀ। ਮੈਂ ਕਿੰਨਾ ਗਿਰਿਆ ਹੋਇਆ ਇਨਸਾਨ ਸੀ ਕਿ ਮੈਂ ਮਾਂ ਪਿਓ ਭੈਣ ਦੀ ਪਰਵਾਹ ਨਹੀਂ ਸੀ ਕਰਦਾ। ਰੋਟੀ ਖਾਣੀ ਨਸੀਬ ਨਹੀਂ ਸੀ ਹੁੰਦੀ ਮੰਮੀ ਨੂੰ, ਕਿ ਜਦੋਂ ਮੈਂ ਜਾਣਾ ਰੋਂਦੀ ਦਾ ਮੂੰਹ ਵੇਖਣਾ ਮੈਂ, ਜਦੋਂ ਮੈਂ ਆਇਆ ਤੇ ਉਦੋਂ ਵੀ ਰੋਂਦੀ ਹੋਣਾ। ਮੈਂ 10 ਘੰਟੇ ਲਾ ਆਇਆ ਬਾਹਰ, 12 ਘੰਟੇ ਲਾ ਆਇਆ, 5 ਘੰਟੇ ਲਾ ਆਇਆ, ਜਦੋਂ ਵੇਖਿਆ ਮੈਂ ਆਣ ਕੇ ਰੋਂਦੀ ਵੇਖੀ। ਮੈਂ ਆਪਣੇ ਕੰਨੀਂ ਉਹ ਵਰਡ ਸੁਣੇ ਨੇ, ਪਰਮਾਤਮਾ ਇਹਨੂੰ ਜਿੱਦਾਂ ਲਿਆਂਦਾ ਇਹਨੂੰ ਉਦਾਂ ਲੈ ਜਾ, ਮੈਂ ਨਹੀਂ ਵੇਖ ਸਕਦੀ। ਕੋਈ ਵੀ ਮਾਂ ਇਹ ਗੱਲ ਨਹੀਂ ਬੋਲਦੀ ਆਪਣੇ ਪੁੱਤ ਲਈ, ਤੇ ਉਹ ਮੇਰੇ ਲਈ ਉਹ ਸ਼ਬਦ ਬੋਲਣ ਦੀ ਹੈ ਤੇ ਮੈਂ ਕਿੰਨਾ ਕੁ ਜ਼ਿਆਦਾ ਉਸ ਘਰ ਨੂੰ ਜਲੀਲ ਕੀਤਾ ਹੋਊਗਾ।
ਹੂੰ ਹੂੰ
2.5-3 ਕਰੋੜ ਦੇ ਕਰੀਬਨ ਮੈਂ ਜਿਹੜਾ ਪੈਸਾ ਡਾਤਾ ਨਸ਼ੇ 'ਚ ਜੀ।
ਨਸ਼ੇ ਤੇ ਸਾਰਾ।
ਕੋਈ ਫੋਨ ਨਹੀਂ ਛੱਡਿਆ, ਕੋਈ ਮਾਂ ਦਾ ਸੋਨਾ ਨਹੀਂ ਛੱਡਿਆ।
ਜਦੋਂ ਤੁਹਾਡਾ ਵਿਆਹ ਹੋਣਾ ਸੀ ਉਦੋਂ ਜਿਹੜੀ ਕੁੜੀ ਨਾਲ ਵਿਆਹ ਹੋਇਆ ਉਹਨੂੰ ਪਤਾ ਸੀ ਕਿ ਤੁਸੀਂ ਨਸ਼ਾ ਕਰਦੇ ਹੋ?
ਜੀ ਬਿਲਕੁਲ ਜੀ, ਜੀ ਜੀ।
ਫਿਰ ਵੀ ਵਿਆਹ ਵਾਸਤੇ ਹਾਮੀ ਭਰੀ ਉਹਨਾਂ ਨੇ? ਕਿੰਨਾ ਸਮਾਂ ਹੋ ਗਿਆ ਛੱਡੇ ਨੂੰ?
ਮੈਨੂੰ ਜੀ 4 ਸਾਲ ਹੋ ਚੱਲਿਆ, 2 ਮੰਥ ਰਹਿ ਗਏ ਆ।
ਨਸ਼ੇ ਨੂੰ ਆਪਣੇ ਹੱਡਾਂ 'ਚ ਵਸਾ ਕੇ ਮੁੜ ਕੇ ਛੱਡਣਾ ਕਿੰਨਾ ਕੁ ਔਖਾ ਸੀ?
ਨਸ਼ਾ ਜਿਹੜਾ ਨਾ, ਨਸ਼ਾ ਤੇ ਹਰ ਕੋਈ ਛੱਡ ਦਿੰਦਾ, ਨਸ਼ਾ ਹਰ ਕੋਈ ਛੱਡ ਦਿੰਦਾ, ਛੱਡ ਕੇ ਜਿਹੜਾ ਰੱਖਣਾ ਨਾ ਇਹ ਬੜਾ ਔਖਾ ਵਾ। ਤੇ ਇਹ ਵੀ ਚੀਜ਼ ਦੀ ਮੈਂ ਮਿਸਾਲ ਬਣਾਂਗਾ ਉਸ ਅਕਾਲ ਪੁਰਖ ਦੇ ਅੱਗੇ ਨੀਵਾਂ ਹੋ ਕੇ ਕਹਿੰਦਾ ਕਿ ਪ੍ਰਮਾਤਮਾ ਓਨਾ ਚਿਰ ਨਾ ਸਾਹ ਮੇਰੇ ਲਈ ਜਿੰਨਾ ਚਿਰ ਮੈਂ ਆਪਣੀ ਜਾਇਦਾਦ ਨਹੀਂ ਬਣਾ ਲੈਂਦਾ। ਇਹ ਮੇਰੀ ਦਿਲ ਦੀ ਜਿਹੜੀ ਮੇਰੀ ਰੀਝ ਆ ਕਿ ਮੈਂ ਆਪਣੀ ਜਾਇਦਾਦ ਬਣਾਉਣੀ ਆ ਆਪਣੀ। ਮੇਰੇ ਲਾਗੇ ਜੇ ਮੁੰਡੇ ਮੇਰੇ ਸੱਜਣ ਚਿੱਟਾ ਪੀਂਦੇ ਸੀ ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਕਿ ਯਾਰ ਮਾੜੀ ਚੀਜ਼ ਆ, ਨਾ ਕਰੋ। ਉਹ ਪਤਾ ਨਹੀਂ ਲੱਗਾ ਕਦੋਂ ਮੇਰੇ ਕੋਲ ਉਹ ਚੀਜ਼ ਆ ਗਈ।
ਕਿ 10-11 ਸਾਲ ਤਾਂ ਬਹੁਤ ਵੱਡੇ ਟਾਈਮ ਪੀਰੀਅਡ ਹੈ ਜਿਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਨਸ਼ਾ ਤੁਸੀਂ ਕੀਤਾ, ਚਿੱਟਾ, ਸਮੈਕ, ਇਹ ਸਾਰੀਆਂ ਚੀਜ਼ਾਂ ਤਾਂ ਸਰੀਰ ਗਾਲ ਕੇ ਰੱਖ ਦਿੰਦੀਆਂ ਨੇ।
ਜੀ, ਜੇ ਮੈਂ ਕਹਾਂ ਕਿ ਮੈਂ ਇੰਨੇ ਸਾਲ ਨਸ਼ਾ ਕੀਤਾ ਤੇ ਉਹਨਾਂ ਦੇ ਵਿੱਚੋਂ ਮੈਂ 8 ਸਾਲਾ ਬਾਂਹ ਤੇ ਲਾਇਆ। ਇਹ ਮੇਰੀ ਬਾਂਹ ਡੈੱਡ ਹੋ ਗਈ। ਰਾਤ ਨੂੰ ਮੈਂ ਸੌਂਦਾ ਸੀ ਕਿ ਮੇਰੀ ਬਾਂਹ ਨਹੀਂ ਸੀ ਕੰਮ ਕਰਦੀ। ਮੈਂ ਕਿੰਨਾ ਗਿਰਿਆ ਹੋਇਆ ਇਨਸਾਨ ਸੀ ਕਿ ਮੈਂ ਮਾਂ ਪਿਓ ਭੈਣ ਦੀ ਪਰਵਾਹ ਨਹੀਂ ਸੀ ਕਰਦਾ। ਰੋਟੀ ਖਾਣੀ ਨਸੀਬ ਨਹੀਂ ਸੀ ਹੁੰਦੀ ਮੰਮੀ ਨੂੰ, ਕਿ ਜਦੋਂ ਮੈਂ ਜਾਣਾ ਰੋਂਦੀ ਦਾ ਮੂੰਹ ਵੇਖਣਾ ਮੈਂ, ਜਦੋਂ ਮੈਂ ਆਇਆ ਤੇ ਉਦੋਂ ਵੀ ਰੋਂਦੀ ਹੋਣਾ। ਮੈਂ 10 ਘੰਟੇ ਲਾ ਆਇਆ ਬਾਹਰ, 12 ਘੰਟੇ ਲਾ ਆਇਆ, 5 ਘੰਟੇ ਲਾ ਆਇਆ, ਜਦੋਂ ਵੇਖਿਆ ਮੈਂ ਆਣ ਕੇ ਰੋਂਦੀ ਵੇਖੀ। ਮੈਂ ਆਪਣੇ ਕੰਨੀਂ ਉਹ ਵਰਡ ਸੁਣੇ ਨੇ, ਪਰਮਾਤਮਾ ਇਹਨੂੰ ਜਿੱਦਾਂ ਲਿਆਂਦਾ ਇਹਨੂੰ ਉਦਾਂ ਲੈ ਜਾ, ਮੈਂ ਨਹੀਂ ਵੇਖ ਸਕਦੀ। ਕੋਈ ਵੀ ਮਾਂ ਇਹ ਗੱਲ ਨਹੀਂ ਬੋਲਦੀ ਆਪਣੇ ਪੁੱਤ ਲਈ, ਤੇ ਉਹ ਮੇਰੇ ਲਈ ਉਹ ਸ਼ਬਦ ਬੋਲਣ ਦੀ ਹੈ ਤੇ ਮੈਂ ਕਿੰਨਾ ਕੁ ਜ਼ਿਆਦਾ ਉਸ ਘਰ ਨੂੰ ਜਲੀਲ ਕੀਤਾ ਹੋਊਗਾ।
ਹੂੰ ਹੂੰ
2.5-3 ਕਰੋੜ ਦੇ ਕਰੀਬਨ ਮੈਂ ਜਿਹੜਾ ਪੈਸਾ ਡਾਤਾ ਨਸ਼ੇ 'ਚ ਜੀ।
ਨਸ਼ੇ ਤੇ ਸਾਰਾ।
ਕੋਈ ਫੋਨ ਨਹੀਂ ਛੱਡਿਆ, ਕੋਈ ਮਾਂ ਦਾ ਸੋਨਾ ਨਹੀਂ ਛੱਡਿਆ।
ਜਦੋਂ ਤੁਹਾਡਾ ਵਿਆਹ ਹੋਣਾ ਸੀ, ਉਦੋਂ ਜਿਹੜੀ ਕੁੜੀ ਨਾਲ ਵਿਆਹ ਹੋਇਆ ਉਹਨੂੰ ਪਤਾ ਸੀ ਕਿ ਤੁਸੀਂ ਨਸ਼ਾ ਕਰਦੇ ਹੋ?
ਜੀ ਬਿਲਕੁਲ ਜੀ, ਜੀ ਜੀ।
ਫਿਰ ਵੀ ਵਿਆਹ ਵਾਸਤੇ ਹਾਮੀ ਭਰੀ ਉਹਨਾਂ ਨੇ? ਕਿੰਨਾ ਸਮਾਂ ਹੋ ਗਿਆ ਛੱਡੇ ਨੂੰ?
ਮੈਨੂੰ ਜੀ 4 ਸਾਲ ਹੋ ਚੱਲਿਆ, 2 ਮੰਥ ਰਹਿ ਗਏ ਆ।
ਨਸ਼ੇ ਨੂੰ ਆਪਣੇ ਹੱਡਾਂ 'ਚ ਵਸਾ ਕੇ ਮੁੜ ਕੇ ਛੱਡਣਾ ਕਿੰਨਾ ਕੁ ਔਖਾ ਸੀ?
ਨਸ਼ਾ ਜਿਹੜਾ ਨਾ, ਨਸ਼ਾ ਤੇ ਹਰ ਕੋਈ ਛੱਡ ਦਿੰਦਾ, ਨਸ਼ਾ ਹਰ ਕੋਈ ਛੱਡ ਦਿੰਦਾ, ਛੱਡ ਕੇ ਜਿਹੜਾ ਰੱਖਣਾ ਨਾ, ਇਹ ਬੜਾ ਔਖਾ ਵਾ। ਤੇ ਇਹ ਵੀ ਚੀਜ਼ ਦੀ ਮੈਂ ਮਿਸਾਲ ਬਣਾਂਗਾ ਉਸ ਅਕਾਲ ਪੁਰਖ ਦੇ ਅੱਗੇ ਨੀਵਾਂ ਹੋ ਕੇ ਕਹਿੰਦਾ ਕਿ ਪ੍ਰਮਾਤਮਾ ਓਨਾ ਚਿਰ ਨਾ ਸਾਹ ਮੇਰੇ ਲਈਂ ਜਿੰਨਾ ਚਿਰ ਮੈਂ ਆਪਣੀ ਜਾਇਦਾਦ ਨਹੀਂ ਬਣਾ ਲੈਂਦਾ। ਇਹ ਮੇਰੀ ਦਿਲ ਦੀ ਜਿਹੜੀ ਮੇਰੀ ਰੀਝ ਆ ਕਿ ਮੈਂ ਆਪਣੀ ਜਾਇਦਾਦ ਬਣਾਉਣੀ ਆ ਆਪਣੀ।